ਕਿਸ ਤਰ੍ਹਾਂ ਦਾ ਜਿਹੜਾ ਵਾ ਅਮਨ ਸ਼ੇਰ ਸਿੰਘ ਸ਼ੈਰੀਕਲਸੀ ਦਾ ਰੋਡ ਸੇਵਾ ਲੋਕਾਂ ਦਾ ਕੀ ਜਾਨ ਲੱਗਦਾ ਸਭ ਤੋਂ ਪਹਿਲੇ ਤੇ ਮੈਂ ਲੁਤਰਾ ਸਾਹਿਬ ਤੁਹਾਡੇ ਨਿਊਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਹੜਾ ਵੀ ਆਪਣਾ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ ਜੋ ਕਿ ਸਾਰੇ ਬਟਾਲੇ ਵਾਲੇ ਪਟਾਨਕੋਟ ਗੁਰਦਾਸਪੁਰ ਤੋਂ ਸਭ ਜਾਣਦੇ ਆ ਸਾਡੇ ਬਟਾਲੇ ਦੇ ਹਲਕਾ ਐਮ ਐਲ ਏ ਅਮਨ ਸ਼ੇਰ ਸਿੰਘ ਸ਼ੈਰੀਕਲਸੀ ਜੀ ਨੂੰ ਐਮ ਪੀ ਦੀ ਟਿਕਰ ਨਵਾਜੀ ਗਈ ਆ ਜੋ ਅੱਜ ਅੱਜ ਇਥੇ ਉਚਲ ਸਾਹਿਬ ਤੋਂ ਨਤਮਸਤਕ ਹੋ ਕੇ ਗੁਰਦੁਆਰੇ ਤੋਂ ਮੱਥਾ ਟੇਕ ਕੇ ਅਸੀਂ ਰੋਡ ショਕ ਗੱਡਣ ਜਾ ਰਹੇ ਹਾਂ ਜਿਹੜਾ ਸ਼ਹਿਰ ਦੇ ਵਿੱਚ ਨਾਲ ਟਿਕਟ ਮਿਲਣ ਦੀ ਖੁਸ਼ੀ ਦੇ ਵਿੱਚ ਬਹੁਤ ਹੀ ਲੋਕਾਂ ਦਾ ਉਤਸ਼ਾਹ ਦੇਖ ਕੇ ਜਦੋਂ ਆਪਾਂ ਇੱਥੇ ਆਏ ਲੋਕਾਂ ਦੇ ਰਸਤੇ 'ਚ ਪਿਆਰ ਕਿਸੇ ਨੂੰ ਆਪਾਂ ਕਿਹਾ ਨਹੀਂ ਆਲੀ ਲੋਕੀ ਆਪ ਹੀ ਲੋਕਾਂ ਦਾ ਪਿਆਰ ਤੇ ਸਾਨੂੰ ਲੈ ਕੇ ਆ ਰਿਹਾ ਹੈ ਦੇਖੋ ਜੀ ਇਹਨਾਂ ਨੇ ਅੱਜ ਤੱਕ 2 ਸਾਲਾਂ ਵਿੱਚ ਜੋ ਕੀਤਾ ਇਹ ਲੋਕਾਂ ਦਾ ਪਿਆਰ ਹੈ ਨਾ ਜੋ ਇੱਥੇ ਲੈ ਕੇ ਆ ਰਿਹਾ ਹੈ ਇਹ ਚੀਜ਼ਾਂ ਮਤਕੀ ਦੇਖ ਕੇ ਲੋਕੀ ਬਹੁਤ ਖੁਸ਼ ਨੇ ਆਪਾਂ ਚਾਹਨੇ ਆ ਇਹਨਾਂ ਨੂੰ ਐਮਪੀ ਜਿਤਾਓ ਤੇ ਜਿਹੜਾ ਸਾਡੇ ਡਿਸਟ੍ਰਿਕਟ ਬਾਰੇ ਦੇ ਜਿੰਨੇ ਵੀ ਕੰਮ ਰੁਕੇ ਨੇ ਉਹ ਵੀ ਅਸੀਂ ਕਰੀਏ ਦੇਖੋ ਬਟਾਲੇ ਦਾ ਤੇ ਨਕਸ਼ਾ ਬਦਲ ਗਿਆ ਜੀ ਤੁਸੀਂ ਦੇਖੋ ਲੁਤਾ ਸਾਹਿਬ ਤੁਸੀਂ ਵੀ ਇਸ ਛਾਰਚ ਕਿੰਨੇ ਸਾਲ ਤੋਂ ਰਹਿ ਰਹੇ ਹੋ ਤੁਸੀਂ ਵੀ ਅੱਗੇ ਸਰਕਾ ਦੇਖਦੇ ਸੀ ਨਾ ਹੁਣ ਕਿਸਾ ਦੀ ਸਰਕਾ ਹੋ ਗਈਆਂ ਕਿਸੇ ਚੌਂਕ ਚੋਂ ਲੰਗੀਏ ਕਿਤੋਂ ਵੀ ਲੰਗੀਏ ਅੱਗੇ ਲੋਕੀ ਕਹਿੰਦੇ ਕਿ ਬਟਾਲਾ ਆ ਗਿਆ ਪਤਾ ਨਹੀਂ ਖੱਡੇ ਹੀ ਬੜੇ ਆ ਗਏ ਨੇ ਹੁਣ ਲੋਕੀ ਕਹਿੰਦੇ ਨੇ ਬਟਾਲਾ ਐਂਟਰ ਕਰ ਗਿਆ ਹੁਣ ਤੇ ਮਜ਼ਾ ਆਣਾ ਗੱਡੀ ਜੂ ਜੂ ਕਰਦੀ ਜਾਂਦੀ ਹੈ ਦੇਖੋ ਇਹੀ ਫਰਕ ਹੈ ਨਾ ਕੰਮ ਕਰ ਰਹੇ ਨੇ ਲੋਕਾਂ ਚ ਵਿਚਰੇ ਨੇ ਬਹੁਤ ਮਿਹਨਤ ਕਰ ਰਹੇ ਨੇ ਦਿਨ ਰਾਤ ਇੱਕ ਕਰ ਰਹੇ ਨੇ ਦੇਖੋ ਜੀ ਇਹ ਹੋਰ ਵੀ ਕਰਨਗੇ ਅਸੀਂ ਸਾਰੇ ਮਿਲ ਕੇ ਆਪਾਂ ਸਾਰੇ ਮਿਲ ਕੇ ਬਟਾਲਾ ਪਠਾਨਕੋਟ ਗੁਰਦਾਸਪੁਰ ਸੂਜਾਨਪੁਰ ਮਿਲ ਕੇ ਇਹਨਾਂ ਨੂੰ ਵੱਡੀ ਜਿੱਤ ਨਾਲ ਹਾਸਲ ਕਰਾਈਏ ਤੇ ਇਹਨਾਂ ਨੂੰ ਕਾਮਯਾਬ ਕਰੀਏ ਧੰਨਵਾਦ ਜੀ ਆਪਣੇ ਕੀਤਾ ਆਪਣੀ ਚੋਣ ਨਹੀਂ ਹੁੰਦਾ ਕਿਸ ਤਰ੍ਹਾਂ ਦਾ ਰਿਸਪੌਂਸ ਕਰ ਰਹੇ ਲੋਕੀਏ ਦੇਖੋ ਜੀ ਮੈਂ ਧੰਨਵਾਦ ਕਰਦਾ ਮੇਰੇ ਸ਼ਹਿਰ ਵਾਸੀ ਜਿਹੜੇ ਇਹਨਾਂ ਪਿਆਰ ਕਰਦੇ ਨੇ ਮੈਂ ਸਦਾ ਰਹਿਣੀ ਹੈ ਇਹਨਾਂ ਦਾ ਸੋ ਮੈਨੂੰ ਮਾਣ ਹੈ ਇਸ ਗੱਲ ਦਾ ਕਿਉਂਕਿ ਇਹ ਲੜਾਈ ਮੇਰੀ ਨਹੀਂ ਹੈ ਮੇਰੇ ਲੋਕਾਂ ਦੀ ਲੜਾਈ ਹੈ ਔਰ ਉਹ ਲੋਕ ਮੇਰੇ ਸੰਗਤ ਸਾਡੀ ਜਿਹੜੀ ਉਹ ਆਪ ਲੜਾਈ ਲੜ ਰਹੀ ਹੈ ਸੋ ਮੈਂ ਧੰਨਵਾਦ ਕਰਦਾ ਇਹਨਾਂ ਦਾ ਜਿਹੜਾ ਇਹ ਕਿਉਂਕਿ ਪਿਛਲੇ ਲੰਬੇ ਸਮੇਂ 75 ਸਾਲ ਸਾਰੀਆਂ ਸਰਕਾਰਾਂ ਨੂੰ ਮੌਕਾ ਦੇ ਕੇ ਵੇਖ ਲਿਆ ਸੀ ਇੱਕ ਮੌਕਾ ਹੁਣ ਮੰਗ ਰਹੇ ਆ ਇਹਨਾਂ ਤੋਂ ਤੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਫਿਰ ਪਾ ਦਿਓ ਨਹੀਂ ਤੇ ਨਾ ਆਪ ਚਰਚਾ ਬਣੀ ਜੀ ਅਸ਼ਕ ਕਮਨ ਸ਼ੇਅਰ ਸਿੰਘ ਸ਼ਹਿਰੀ ਸਾਹਿਬ 28500 ਨਾ ਜਿੱਤੇ ਰਿਹਾ ਮੈਂ ਕਾਲਜ ਕਿੰਨੇ ਬੜਾ ਬੰਦਾ ਲੇਕਿਨ ਸੁਜਾਨਪੁਰ ਪੋਆ ਤੇ ਪਖਾਨਪੁਰ ਦੇ ਉੱਪਰ ਨਹੀਂ ਜੀ ਕੱਲ ਤੁਸੀਂ ਸਾਡੇ ਬੜੇ ਅਜੀਜ਼ ਵੱਡੇ ਭਰਾ ਪੱਤਰਕਾਰ ਔਰ ਬੜੀ ਸੂਝ-ਬੂਝ ਰੱਖਦੇ ਹੋ ਸਾਰੇ ਪੰਜਾਬ ਦੀ ਕੱਲ ਪੋਏ ਚੋਂ ਤੇ ਆਏ ਆ ਕੱਲ ਉੱਥੇ ਤੇ ਪੈਰ ਹੀ ਨਹੀਂ ਥੱਲੇ ਲੱਗਣ ਦਿੱਤੇ ਜੀ ਉਹਨਾਂ ਨੇ ਵੀ ਇੰਨਾ ਪਿਆਰ ਆ ਦੇਖੋ ਜੀ ਉਹ ਅਸਲ ਦੇ ਵਿੱਚ ਨਾ ਜੀ ਇੱਕ ਹੁੰਦੀ ਲੀਡਰ ਤੇ ਲੋਕਾਂ ਚ ਗੈਪ ਸਾਡੇ ਚ ਨਹੀਂ ਠੀਕ ਹੈ ਜੀ ਲੋਕ ਚਾਹੁੰਦੇ ਨੇ ਵੀ ਯਾਰ ਸਾਡੇ ਪਰਿਵਾਰ ਚ ਕੋਈ ਅੱਗੇ ਆਵੇ ਔਰ ਮੈਨੂੰ ਆਪਣੇ ਪਰਿਵਾਰ ਦਾ ਜੀ ਸਮਝਦੇ ਨੇ ਮੈਨੂੰ ਮਾਣ ਐ ਇਸ ਗੱਲ ਦਾ ਵੀ ਜਿਹੜਾ ਪਿਆਰ ਕਰਦੇ ਨੇ ਮੈਨੂੰ ਦੇਖੋ ਜੀ ਜਦੋਂ ਸੰਗਤ ਲੜਦੀ ਹੋਵੇ ਨਾ ਲੋਕ ਲੜਦੇ ਹੁਣ ਫਿਰ ਵਿਰੋਧੀ ਨਹੀਂ ਕੋਈ ਰਹਿ ਜਾਂਦਾ ਸੋ ਮੈਨੂੰ ਮਾਣ ਐ ਇਸ ਗੱਲ ਦਾ ਕਿਉਂਕਿ ਮੇਰੀ ਇਲੈਕਸ਼ਨ ਜਿਹੜੀ ਲੋਕ ਲੜ ਰਹੇ ਐ 82500 ਤੇ ਹਮਤੀ ਉਹ ਅਕਾਲਪੁਰਖ ਸੱਚੇ ਪਾਤਸ਼ਾਹ ਪ੍ਰਭੂ ਉਹਦੇ ਤੇ ਡਿਪੈਂਡ ਐ ਜੀ ਪਰਮੇਸ਼ਵਰ ਤੇ ਠੀਕ ਐ ਜੀ